ਮਹਿਸੂਸ ਹੋ ਰਿਹਾ ਕਿ ਏਡੀ ਵੱਡੀ ਏਡੀ ਵੱਡੀ ਜੋ ਪੰਜਾਬ ਦੀ ਨੁਮਾਇੰਦਗੀ ਕਰਨ ਵਾਲੀ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ, ਉਸ ਵੱਲੋਂ ਦਾਸ ਨੂੰ ਇਹ ਅੱਜ ਲੋਕ ਸਭਾ ਦਾ ਉਮੀਦਵਾਰ ਦੇ ਵਜੋਂ ਨੋਮੀਨੇਸ਼ਨ ਭਰਨ ਦਾ ਬੜਾ ਵੱਡਾ ਮਾਣ ਹੈ ਜੀ।
ਕਿਸ ਤਰ੍ਹਾਂ ਲੱਗ ਰਿਹਾ ਕੈਂਪੇਨ ਦੇ ਵਿੱਚ?
ਵਧੀਆ ਰਿਸਪੌਂਸ ਬਹੁਤ ਅੱਛਾ ਮਿਲ ਰਿਹਾ ਜੀ। ਲੋਕਾਂ ਦੇ ਵਿੱਚ ਬਹੁਤ ਵਧੀਆ ਹੰਗਾਰਾ ਮਿਲ ਰਿਹਾ, ਕਿਉਂਕਿ ਲੋਕ ਜਿਹੜੇ ਹੈ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਨੇ ਉਹਨਾਂ ਨੂੰ ਤੋਂ ਨਾਰਾਜ਼ ਨੇ ਔਰ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਦੇ ਵਿਕਾਸ ਨੂੰ ਲੈ ਕੇ ਲੋਕ ਲੋਕ ਪੂਰੇ ਤਰੀਕੇ ਨਾਲ ਸਮਰਥਨ ਦੇ ਰਹੇ ਆ ਜੀ।
ਇਸ ਵੇਲੇ ਕੀ ਲੱਗ ਰਿਹਾ, ਅਕਾਲੀ ਦਲ ਦਾ ਮੁਕਾਬਲਾ ਕਿਸ ਨਾਲ ਹੋ ਸਕਦਾ?
ਸ਼੍ਰੋਮਣੀ ਅਕਾਲੀ ਦਲ ਦਾ ਆਪਣੇ ਆਪ ਦੇ ਵਿੱਚ ਹੀ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ, ਦੂਸਰੇ ਪਾਸੇ ਤਿੰਨੇ ਪਾਰਟੀਆਂ ਉਹ ਇਕੱਠੀਆਂ, ਤਿੰਨੇ ਪਾਰਟੀਆਂ ਦੂਸਰੀਆਂ ਉਹ ਇਕੱਠੀਆਂ ਹੋ ਕੇ ਸ਼੍ਰੋਮਣੀ ਅਕਾਲੀ ਦਲ ਦਾ ਮੁਕਾਬਲਾ ਕਰ ਰਹੀਆਂ। ਤੁਸੀਂ ਆਪ ਹੀ ਸੋਚੋ ਕਿ ਸ਼੍ਰੋਮਣੀ ਅਕਾਲੀ ਦਲ ਇਕੱਲਾ ਤੇ ਇਹ ਬਾਕੀ ਦੀਆਂ ਪਾਰਟੀਆਂ ਸਾਰੀਆਂ ਹੀ ਅਕਾਲੀ ਦਲ ਦੇ ਵਿਰੋਧ ਦੇ ਵਿੱਚ ਖ- ਇੱਕ ਹੋ ਚੁੱਕੀਆਂ ਨੇ।
ਆਮ ਆਦਮੀ ਪਾਰਟੀ ਦੇ ਕੈਂਡੀਡੇਟ ਵੱਲੋਂ ਕਿਹਾ ਜਾ ਰਿਹਾ ਕਿ ਜੇਕਰ ਉਹਨਾਂ ਨੂੰ ਮੌਕਾ ਮਿਲਦਾ ਹੈ ਤਾਂ ਉਹ ਅ, ਇਸ ਹਲਕੇ ਦੇ ਵਿੱਚ ਫੂਡ ਪ੍ਰੋਸੈਸਿੰਗ ਇੰਡਸਟਰੀ ਲੈ ਕੇ ਆਉਣਗੇ, ਐਵੀਏਸ਼ਨ ਜਿਹੜੀ ਹੈਗੀ ਅਕੈਡਮੀ ਬਣਾਉਣਗੇ ਤੇ ਹੋਰ ਚੀਜ਼ਾਂ ਹੋਰ ਵਾਅਦੇ ਕੀਤੇ ਜਾ ਰਹੇ। ਤੁਹਾਡਾ ਕੀ ਉਸ ਨੂੰ ਲੈ ਕੇ ਵਿਚਾਰ?
ਅ, ਇੱਥੋਂ ਪ੍ਰੋਫੈਸਰ ਸਾਧੂ ਸਿੰਘ ਪਹਿਲਾਂ ਐਮਪੀ ਰਹੇ, ਉਹਨਾਂ ਨੇ ਕਿੰਨੇ ਇਦਾਂ ਦੇ ਜਿਹੜੇ ਪਹਿਲਾਂ ਕਿਉਂ ਨਹੀਂ ਉਹਨਾਂ ਨੇ ਇਸ ਤਰ੍ਹਾਂ ਦੇ ਵਾਅਦੇ ਪੂਰੇ ਕੀਤੇ? ਉਹਨਾਂ ਦੇ ਵਿਰੋਧ ਜਿੰਨੇ ਉਹਨਾਂ ਨੇ ਪਿੰਡ ਗੋਦ ਲਏ ਤਾਂ ਉਹ ਆਮ ਆਦਮੀ ਪਾਰਟੀ ਦੇ ਹੀ ਇੱਕ ਕੈਂਡੀਡੇਟ ਸੀ ਜੋ ਐਮਪੀ ਬਣਾ ਕੇ ਲੋਕਾਂ ਨੇ ਭੇਜੇ। ਉਹਨਾਂ ਨੇ ਪਿੰਡ ਕਈ ਗੋਦ ਲਏ, ਉਹ ਗੋ- ਉਹ ਗੋਦ ਲਏ ਪਿੰਡਾਂ ਦੀ ਹਾਲਤ ਦੂਸਰੇ ਪਿੰਡਾਂ ਨਾਲੋਂ ਵੀ ਜ਼ਿਆਦਾ ਖਸਤਾ ਹੈ। ਤੋ ਇੱਥੋਂ ਪਤਾ ਲੱਗਦਾ ਹੈ ਕਿ ਇਹਨਾਂ ਦੀ ਕਹਿਣੀ ਤੇ ਕਰਨੀ ਦੇ ਵਿੱਚ ਫਰਕ ਹੈ। ਇਹ ਜੋ ਕਹਿੰਦੇ ਨੇ ਉਹ ਕਰਦੇ ਨਹੀਂ, ਸਿਰਫ ਇਹ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਬਟੋਰਨ ਦੀ ਗੱਲ ਕਰਦੇ ਆ।
ਤੁਹਾਡੇ ਕੀ ਪਲਾਨ ਨੇ? ਦੋ ਕੋਈ ਦੋ ਚਾਰ ਪਲਾਨ।
ਦੇਖੋ, ਸਾਡੇ ਸਾਹਮਣੇ ਅੱਜ ਨਸ਼ਿਆਂ ਦਾ ਬੜਾ ਅਹਿਮ ਮੁੱਦਾ ਹੈਗਾ। ਪੰਜਾਬ ਦੇ ਵਿੱਚ ਨਸ਼ਿਆਂ ਨੂੰ ਖਤਮ ਕਰਨ ਦੇ ਲਈ ਸ਼੍ਰੋਮਣੀ ਅਕਾਲੀ ਦਲ ਪੂਰੇ ਤਰੀਕੇ ਨਾਲ ਵਚਨਬੱਧ ਹੈ ਔਰ ਅਸੀਂ ਨੌਜਵਾਨਾਂ ਨੂੰ ਦੇ ਮੋ- ਦੇ ਨੂੰ ਡਿਮੋਰਲਾਈਜ਼ ਹੋਣ ਤੋਂ ਬਚਾਉਣ ਦੇ ਲਈ ਉਹਨਾਂ ਦੇ ਲਈ ਅਸੀਂ ਰੁਜ਼ਗਾਰ ਦੇ ਵਾਸਤੇ ਪੂਰੇ ਪ੍ਰਬੰਧ ਜਿਹੜੇ ਹੈਗੇ ਨੇ ਉਹ ਕਰਾਂਗੇ। ਰੁਜ਼ਗਾਰ ਉਹਨਾਂ ਨੂੰ ਮਿਲੇਗਾ ਤਾਂ ਜਿਹੜੇ ਉਹ ਨਸ਼ਿਆਂ ਤੋਂ ਵੀ ਰਹਿਤ ਹੋਣਗੇ। ਔਰ ਕਬੱਡੀ ਜਿਹੜੀ ਹੈ ਮਾਂ ਜਿਹੜੀ ਖੇਡ ਹੈ ਪੰਜਾਬ ਦੀ, ਜਿਸ ਨੂੰ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਨੇ ਪ੍ਰਮੋਟ ਕੀਤਾ, ਉਹਨਾਂ ਨੂੰ ਪ੍ਰਮੋਟ ਕੀਤਾ ਜਾਏਗਾ। ਕਿਸਾਨ ਕਿਸਾਨ ਜਿਹੜੇ ਨੇ ਉਹਨਾਂ ਦੇ ਅਹਿਮ ਮੁੱਦੇ ਨੇ ਜਿਹੜੇ ਕਿਸਾਨੀ ਦੇ, ਐਮਐਸਪੀ ਦੇ, ਉਹ ਜਿਹੜੇ ਮੁੱਦੇ ਅਸੀਂ ਹੱਲ ਕਰਵਾਵਾਂਗੇ ਔਰ ਸ- ਅ, ਸਰਬਪੱਖੀ ਵਿਕਾਸ ਵਾਸਤੇ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਵਚਨਬੱਧ ਰਿਹਾ ਔਰ ਅੱਗੇ ਵੀ ਅਸੀਂ ਕਰਵਾਵਾਂਗੇ। ਸਾਰੇ ਹੀ ਅ, ਵਰਗ ਨੂੰ ਨਾਲ ਲੈ ਕੇ ਚੱਲਣ ਦੇ ਵਿੱਚ ਕਾਮਯਾਬ ਰਿਹਾ ਔਰ ਸ਼੍ਰੋਮਣੀ ਅਕਾਲੀ ਦਲ ਜਿੱਥੇ ਧੀਆਂ ਭੈਣਾਂ ਦੇ ਸਤਿਕਾਰ ਦੇ ਲਈ ਵਚਨਬੱਧ ਹੈ, ਉੱਥੇ ਮਾਨਯੋਗ ਬੀਬਾ ਹਰਸਿਮਰਤ ਕੌਰ ਬਾਦਲ ਜੀ ਵੱਲੋਂ ਸਭ ਤੋਂ ਪਹਿਲਾਂ ਉਹਨਾਂ ਨੇ ਨੰਨੀ ਛਾਂ ਹੇਠ ਇਹ ਜਿਹੜਾ ਇੱਕ ਮੁਹਿੰਮ ਚਲਾਈ ਸੀ, ਜਿਸ ਨੂੰ ਪੂਰੇ ਪੰਜਾਬ ਦੇ ਵਿੱਚ ਨਹੀਂ ਬਾਕੀ ਵੀ ਸਟੇਟਾਂ ਦੇ ਵਿੱਚ ਜਿਸ ਨੂੰ ਕਾਪੀ ਕੀਤਾ ਗਿਆ।
Thank you sir.
ਧੰਨਵਾਦ।